ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ 26 ਤਰੀਕ ਨੂੰ ਲਾਡੋਵਾਲ ਦਾ ਟੂਲ ਪਲਾਜ਼ਾ ਜਿਹੜਾ ਉਹ ਫ੍ਰੀ ਕਰਨਾ ਤੇ ਫ੍ਰੀ ਕਰਨ ਦੇ ਪਿੱਛੇ ਜਿਹੜਾ ਕਾਰਨ ਆ ਉਹ ਹੈਗਾ ਸੱਤ ਲੋਜ ਦਾ ਜਿਹੜਾ ਸਸਰਾਣੀ ਤੋਂ ਟੁੱਟਿਆ ਬੰਨ ਜਿਹਨੂੰ ਸਰਕਾਰ ਦੇ ਕੰਨਾਂ ਤੇ ਜੁੰਮ ਤੱਕ ਨਹੀਂ ਸਰਕ ਰਹੀ ਵੀ ਉਹ ਬੰਨ ਨੂੰ ਬਣਾਈਏ ਕਿਉਂਕਿ ਅਗਲਾ ਮਹੀਨਾ ਛੱਡ ਕੇ ਅਗਲੇ ਮਹੀਨੇ ਬਾਰਸ਼ ਸ਼ੁਰੂ ਹੁੰਦੀਆਂ ਆ ਆ ਬਾਰਸ਼ ਅੱਜ ਵੀ ਪੈ ਰਹੀ ਆ ਦੇਖੋ ਜੇ ਪਾਣੀ ਜਿਆਦਾ ਆ ਗਿਆ ਤਾਂ ਮੇਰਾ ਖਿਆਲ ਅੱਧੇ ਲੁਧਿਆਣੇ ਦਾ ਨੁਕਸਾਨ ਹੋਣਾ ਉਹਦੇ ਨਾਲ ਇਤੋਂ ਜੋ ਆਪਣਾ ਕਸਾਬਾਦ ਤੋਂ ਸ਼ੁਰੂ ਹੋ ਉਹ ਜੋ ਇੰਦਰ ਨੂੰ ਸਾਰੇ ਪਿੰਡ ਉਹਦੀ ਲਪੇਟ ਚ ਆਉਂਦੇ ਜੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦਬਾਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੋਨਾਂ ਜਥੇਬੰਦੀਆਂ ਵੱਲੋਂ ਇਸ ਮੁੱਦੇ ਦੇ ਉੱਪਰ ਖਾਸ ਕਰਕੇ ਮੇਨ ਮੁੱਦਾ ਜਿਹੜਾ ਸਾਡਾ ਸਸਰਾਲੀ ਬੰਦ ਆ ਦੂਜਾ ਹੈਗਾ ਰਾਹੂ ਰੋਡ ਦਾ ਤੀਜਾ ਰੇੜੀਆਂ ਫੜੀਆਂ ਦਾ ਵੀ ਨਾਲ ਹੈ ਇਹਨਾਂ ਦੋਨਾਂ ਮੁੱਦਿਆਂ ਦੇ ਉੱਪਰ ਜਿਹੜਾ ਅਸੀਂ ਇਹਦਾ ਟੂਲਪਲਾਜਾ ਵਾ 26 ਜਨਵਰੀ ਨੂੰ 11 ਵਜੇ ਦਾ ਜਿਹੜਾ ਟਾਈਮ ਅਸੀਂ ਪੁਲ ਦੇ ਥੱਲੇ ਦਾ ਰੱਖਿਆ ਇਹ ਪੁਲ ਥਲੇ ਇਕੱਠੇ ਹੋ ਕੇ 12 ਵਜੇ ਇਹ ਟੂਲਪਲਾਜਾ ਫ੍ਰੀ ਕਰਦਣਾ ਉੱਥੇ ਬੈਠ ਕੇ ਮੀਟਿੰਗ ਕਰਾਂਗੇ ਵੀ ਅੱਗੇ ਕਿੰਨਾ ਲੰਮਾ ਸਮਾਂ ਚਲਾਉਣਾ ਅਸੀਂ ਉੱਥੇ ਬੈਠ ਕੇ ਵੀ ਸਾਡੀ ਸਾਰੀ ਮੀਟਿੰਗ ਹੋਊਗੀ ਪ੍ਰਸ਼ਾਸਨ ਸਾਨੂੰ ਉੱਥੇ ਕੀ ਹਲਚੁਲ ਕਰਦਾ ਜੇ ਪ੍ਰਸ਼ਾਸਨ ਨੇ ਹਲਚੁਲ ਨਾ ਕੀਤੀ ਤੇ ਹੋ ਸਕਦਾ ਲੰਮਾ ਸਮਾਂ ਚਲਾਈਏ ਇਹਨੂੰ ਅੱਗੇ ਚਲਾ ਦਈਏ ਤੇ ਬੇਨਤੀ ਕਰਦੇ ਆਂ ਵੀ ਜਿੰਨੇ ਪਿੰਡ ਆ ਖਾਸਾਬਾਦ ਤੋਂ ਲੈ ਕੇ ਨਾਲ ਨਾਲ ਸਾਰੇ ਉਹ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਵੀ ਨੁਕਸਾਨ ਸਾਰਿਆਂ ਦਾ ਜੀ ਪਾਰਟੀ ਬਾਜ਼ੀ ਤੋਂ ਉੱਪਰ ਉਠੋ ਕੋਈ ਵੀ ਇਹਦੇ ਵਿੱਚ ਪਾਰਟੀ ਨਾ ਲੈ ਕੇ ਆਓ ਸਾਰੇ ਭੇਦ ਭਾਵ ਛੱਡ ਕੇ ਇਹਦੇ ਨਾਲ ਤਰੋ ਆਪਾਂ ਸਰਕਾਰ ਤੋਂ ਕੰਮ ਕਰਾਈਏ ਸਰਕਾਰ ਦੀਆਂ ਮੰਤਾਂ ਬੜੀਆਂ ਕਰ ਲੀਆਂ ਮੀਟਿੰਗਾਂ ਬੜੀਆਂ ਕਰ ਲੀਆਂ ਵਿਸ਼ਵਾਸ ਬੜੇ ਮੰਗ ਪੱਤਰ ਬੜੇ ਸਾਰਾ ਕੁਝ ਕਰ ਲਿਆ ਸੀ ਪਰ ਗੱਲ ਕੋਈ ਬਣਦੀ ਨਹੀਂ ਦਿਖਦੀ ਇਸ ਕਰਕੇ ਹੁਣ ਟੋਲ ਪਲਾਜੇ ਤੇ ਆਏ ਆ ਮੈਂ ਇੰਦਰਵੀਰ ਨੂੰ ਕਹੂੰਗਾ ਕਿ ਉਹ ਵੀ ਦੋ ਸ਼ਬਦਾਂ ਵਾਈਗੁਰਜੀ ਦਾ ਫਾਲਸਾ ਵਾਈਗੁਰਜੀ ਦੀ ਕੀਰਤੇ ਜੇਬੀ ਕੀ ਗਿਲਸਾਹਬ ਨੇ ਆਪ ਨੂੰ ਦੱਸਿਆ ਵੀ ਆਪਾਂ ਸਸਤਾੜੀ ਵਾਲੇ ਬੰਦ ਦੇ ਮਸਲੇ ਦੇ ਵਿੱਚ ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹਣਾ ਵੀ ਜਿਹੜਾ ਆਪਾਂ ਪ੍ਰੇਤ ਮਾਫੀਆ ਜਿਹੜਾ ਬੰਦ ਦੇ ਨਾਲ ਲੱਗਿਆ ਹੋਇਆ ਨਿਰੰਤਰ ਇੱਥੋਂ ਲੈ ਕੇ ਆਪਾਂ ਚਲੇ ਆਈਏ ਬੰਦ ਦੇ ਨਾਲ ਨਾਲ ਤਾਂ ਬਹੁਤ ਬੁਰਾ ਬੰਦ ਦਾ ਹਾਲ ਆ ਜੋ ਸਸਰਾੜੀ ਦਾ ਹਾਲ ਆ ਉਹੀ ਬਾਕੀ ਦੇ ਪਿੰਡਾਂ ਦਾ ਹਾਲ ਆ ਇੱਥੋਂ ਲੈ ਕੇ ਆਪਾਂ ਖੈਰਾਬੇਟ ਔਰ ਇਧਰਲੇ ਬੰਨੇ ਵੀ ਆਪਾਂ ਚਲੇ ਜਾਈਏ ਤਾਂ ਬਹੁਤ ਬੁਰਾ ਹਾਲ ਆ ਤੇ ਇਹੀ ਅਪੀ ਇਸੀ ਸਰਕਾਰ ਨੂੰ ਮੰਗ ਪੱਤਰ ਵੀ ਦੇ ਚੁੱਕੇ ਆਂ ਕਿ ਇਹ ਜਿਹੜੇ ਬੰਨ ਦੇ ਨਾਲ ਜਿਹੜਾ ਕੰਮ ਚੱਲਦਾ ਇਹਨੂੰ ਹਟਾ ਕੇ ਜਿਹੜਾ ਵਿਚਾਲੇ ਵਿਚਾਲੇ ਜਿਹੜਾ ਬੈਟਾ ਉੱਚਾਵਾ ਵੀ ਉਧਰਲੇ ਬੰਨੇ ਤੁਸੀਂ ਚਲਾਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਲਾਗਲੇ ਪਿੰਡਾਂ ਦੀ ਪਲੱਸ ਲੁਧਿਆਣੇ ਦੀ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਆ ਵੀ ਟੋਡਾ ਵੀ ਬਹੁਤ ਨੁਕਸਾਨ ਹੋਊਗਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਸੀ ਟਾਈਮ ਉਲੀਕਿਆ ਵੀ 26 ਤਰੀਕ ਨੂੰ ਸਾਰੇ ਜਣੇ ਸਾਰੇ ਪਿੰਡ ਵਾਲਿਆਂ ਨੂੰ ਵੀ ਸਾਰੇ ਸ਼ਹਿਰ ਵਾਲਿਆਂ ਨੂੰ ਵੀ ਬੇਨਤੀ ਆ ਕਿ ਅਸੀਂ ਟੋਲ ਫਰੀ ਕੰਨ ਜਾ ਰਹੇ ਆ ਜਿਹੜੀ ਸੁੱਤੀ ਹੋਈ ਸਰਕਾਰ ਆ ਉਹਨੂੰ ਜਗਾਉਣ ਲਈ ਸਾਡੇ ਕੋਲੋਂ ਅਖੀਰਲਾ ਹਾਲ ਇਹੀ ਆ ਸੋ ਅਸੀਂ ਸਾਰਿਆਂ ਨੂੰ ਇਹ ਗੱਲ ਦੀ ਬੇਨਤੀ ਕਰਦੇ ਆ ਵੀ ਤੁਸੀਂ ਵੱਧ ਚੜ ਕੇ ਸਾਰੇ ਨੌਜਵਾਨ ਵੀਰ ਸਾਰੇ ਵਰਗ ਸਾਰੇ ਭਰਾ ਉੱਥੇ ਪਹੁੰਚੋ ਤਾਂ ਕਿ ਆਪਾਂ ਸੁੱਤੀ ਪਈ ਸਰਕਾਰ ਨੂੰ ਜਗਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ